Raghav Chadha ਵੱਲੋਂ ਚੰਡੀਗੜ੍ਹ ਐਮਸੀ ਚੋਣਾਂ ਤੇ ਕੀਤੀ ਗਈ ਪ੍ਰੈਸ ਵਾਰਤਾ ਤੇ ਬੋਲਦੇ ਹੋਏ ਭਾਜਪਾ ਦੇ ਸਾਬਕਾ ਪ੍ਰਦੇਸ਼ ਪ੍ਰਧਾਨ ਅਤੇ ਪਠਾਨਕੋਟ ਤੋਂ ਵਿਧਾਇਕ ਅਸ਼ਵਨੀ ਸ਼ਰਮਾ ਨੇ ਕਿਹਾ, ਹੁਣ ਬਿੱਲੀ ਥੈਲੇ ਤੋਂ ਬਾਹਰ ਆ ਗਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੀ ਜੋ ਪੁਰਾਣੀ ਸਰਕਾਰ ਰਹੀ ਹੈ, ਉਸ ਦੇ ਮੰਤਰੀਆਂ ਤੇ ਇਹ ਭ੍ਰਿਸ਼ਟਾਚਾਰ ਦੇ ਦੋਸ਼ ਲਗਾਉਂਦੇ ਨੇ ਅਤੇ ਖੁਦ ਵੀ ਭ੍ਰਿਸ਼ਟਾਚਾਰ ਵਿੱਚ ਲਿਪਤ ਨੇ। ਸ਼ਰਾਬ ਘੋਟਾਲਾ ਮਾਮਲੇ ਦੇ ਵਿੱਚ ਜੋ ਆਮ ਆਦਮੀ ਪਾਰਟੀ ਦਾ ਚਿਹਰਾ ਵੇਖਣ ਨੂੰ ਮਿਲਿਆ, ਇਸ ਤੋਂ ਕੋਈ ਵੀ ਹੋਰ ਉਮੀਦ ਨਹੀਂ ਲਗਾਈ ਜਾ ਸਕਦੀ। ਉਹਨਾਂ ਨੇ ਅੱਗੇ ਕਿਹਾ ਕਿ ਇੰਡੀਆ ਗਠਬੰਧਨ ਕਦੇ ਵੀ ਸਫਲ ਨਹੀਂ ਹੋ ਸਕਦਾ। ਅਸ਼ਵਨੀ ਸ਼ਰਮਾ ਨੇ ਕਿਹਾ, ਇਹ ਇੰਡੀਆ ਗਠਬੰਧਨ ਬਣਾ ਲੈਣ ਜਾਂ ਕੋਈ ਵੀ ਬਣਾ ਲੈਣ, ਦੋ ਹਜ਼ਾਰ ਚੌਵੀ ਵਿੱਚ ਜਨਤਾ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇ ਸਾਥ ਹੀ ਜਾਵੇਗੀ।
ਆਖਿਰ ਬਿੱਲੀ ਥੈਲੇ ਤੋਂ ਬਾਹਰ ਆ ਹੀ ਗਈ ਹੈ। ਬੜੀ ਦੇਰ ਤੋਂ ਇਹ ਲੱਗ ਹੀ ਰਿਹਾ ਸੀ ਕਿ ਇਹ ਚੋਰ ਚੋਰ ਮਸੇਰੇ ਭਾਈ ਨੇ। ਕਿਸ ਮੂੰਹ ਨਾਲ ਇਹ ਇੱਕ ਦੂਜੇ ਨਾਲ ਗਠਬੰਧਨ ਕਰਨਗੇ? ਕਿਆ ਇਹ ਹਿੰਦੁਸਤਾਨ ਦੇ ਵੋਟਰਾਂ ਨੂੰ, ਪੰਜਾਬ ਦੇ ਵੋਟਰਾਂ ਨੂੰ, ਚੰਡੀਗੜ੍ਹ ਦੇ ਵੋਟਰਾਂ ਨੂੰ, ਉਹਨਾਂ ਦੇ ਮਨ ਨੂੰ ਸਮਝਦੇ ਨਹੀਂ ਹੈ? ਕਿਆ ਇਹ ਤਮਾਸ਼ਾ ਉਹ ਸਾਰਾ ਦੇਖ ਨਹੀਂ ਰਹੇ? ਇਹ ਉਹੀ ਕੇਜਰੀਵਾਲ ਹੈ ਜਿਹਨੇ ਜਦੋਂ ਇਹ ਪਾਰਟੀ ਬਣਾਈ ਸੀ ਤੇ ਕਾਂਗਰਸ ਦੇ ਵੱਡੇ ਵੱਡੇ ਨੇਤਾਵਾਂ ਦੀ ਲਿਸਟ ਲਾ ਕੇ ਬੈਠਾ ਸੀ ਕਿ ਸੋਨੀਆ ਗਾਂਧੀ ਤੋਂ ਲੈ ਕੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਚਿਦੰਬਰਮ, ਐਡੀ ਵੱਡੀ ਲਿਸਟ। ਔਰ ਪੰਜਾਬ ਦੇ ਅੰਦਰ ਵੀ ਜਦ ਦੀ ਇਹ ਸਰਕਾਰ ਆਈ ਹੈ, ਪੁਰਾਣੀ ਜਿਹੜੀ ਸਰਕਾਰ ਰਹੀ ਹੈ ਉਹਦੇ ਮੰਤਰੀਆਂ ਦੇ ਉੱਤੇ ਭ੍ਰਸ਼ਟਾਚਾਰ ਦੇ ਅਨੇਕ ਇਲਜ਼ਾਮ ਲਗਾਉਂਦੇ ਨੇ ਔਰ ਖੁਦ ਵੀ ਭ੍ਰਸ਼ਟਾਚਾਰ 'ਚ ਲਿਪਤ ਨੇ। ਸ਼ਰਾਬ ਘੁਟਾਲੇ 'ਚ ਜਿਸ ਪ੍ਰਕਾਰ ਇਹ ਸਰਕਾਰ ਦਾ ਚਿਹਰਾ, ਭ੍ਰਸ਼ਟਾਚਾਰੀ ਚਿਹਰਾ ਲੋਕਾਂ ਦੇ ਸਾਹਮਣੇ ਆਇਆ ਹੈ, ਤੇ ਇਹਨਾਂ ਤੋਂ ਹੋਰ ਕੋਈ ਉਮੀਦ ਵੀ ਨਹੀਂ ਕੀਤੀ ਜਾ ਸਕਦੀ। ਲੇਕਿਨ ਜਿਹੜਾ ਇੰਡੀ ਗਠਬੰਧਨ ਹੈ, ਇਹ ਕਦੀ ਵੀ ਸਫਲ ਨਹੀਂ ਹੋ ਸਕਦਾ। ਅੱਜ ਕੇਜਰੀਵਾਲ ਦੇ ਜਿਹੜੀ ਹਾਂਡੀ ਹੈ, ਉਹ ਜਿੰਨੀ ਦੇਰ ਪੱਕਣੀ ਸੀ ਪੱਕ ਚੁੱਕੀ ਹੈ, ਹੁਣ ਟੁੱਟ ਚੁੱਕੀ ਹੈ। ਸਮਾਜ ਨੂੰ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਜਿਹੜਾ ਉਹ ਪਤਾ ਲੱਗ ਚੁੱਕਿਆ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.